ਕਰਾਣੀ ਮਾਏ ਮੇਰੀ ਏ, ਮੇਰੀ ਨੀ ਮਾਏ ਮੇਰੀ ਏ, ਦੱਸ ਕੀ ਕਰਾਣੀ ਮਾਏ ਮੇਰੀ ਏ, ਘਰ ਵਿੱਚ ਜੋਰ ਜਠਾਣੀ ਦਾ।
ਕੰਧ ਨੂੰ ਮੈਂ ਲੈ ਲਾਉਨੀ ਆਂ, ਸਾਡੀ ਗਲੀ ਲੰਘ ਮਾਹੀਆ, ਤੇਰੇ ਬੋਦਿਆਂ 'ਚ ਖੇਹ ਪਾਉਨੀ ਆਂ। ਸਾਡੀ ਗਲੀ ਲੰਘ ਮਾਹੀਆ, ਤੇਰੇ ਬੋਦਿਆਂ 'ਚ ਖੇਹ ਪਾਉਨੀ ਆਂ। ਸ਼ਾਵਾ ਰੰਗ ਮਾਹੀਏ ਦਾ, ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਮੇਰਾ, ਇੱਕ ਮੇਰਾ ਸਹੁਰਾ ਨੀ ਬੁਰਾ, ਸਹੁਰਾ ਨੀ ਬੁਰਾ। ਜੋ ਡੈਡੀ ਜੀ ਅਖਵਾਵੇ, ਡੈਡੀ ਆਖਿਆ ਨਾ ਜਾਵੇ, ਮੂੰਹੋਂ ਬੁੜਿਆ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ।
ਮੱਖਣ ਤੇ ਸੰਦੂਰ ਰੰਗ ਮਾਹੀਏ ਦਾ,
ਸ਼ਾਵਾ ਰੰਗ ਮਾਹੀਏ ਦਾ। ਇੱਕ ਮੇਰੇ
ਸੰਦੂਰ ਰੰਗ ਮਾਹੀਏ ਦਾ।
ਵਾਲੇ ਨੇ ਬੁਲਾਇਆ, ਸ਼ਾਵਾ ਕੁਲਫੀ ਵਾਲੇ ਨੇ ਮਾਰੀ ਟੱਲੀ, ਕਹਿੰਦਾ ਖਾਣੀ ਤੇ ਆ ਜਾ ਕੱਲੀ। ਕੁਲਫੀ ਵਾਲੇ ਨੇ ਬੁਲਾਇਆ, ਸ਼ਾਵਾ ਕੁਲਫੀ ਵਾਲੇ ਨੇ ਬੁਲਾਇਆ। ਆ ਗਈ ਮੇਰੀ ਸੱਸ, ਕਹਿੰਦੀ ਕੁੜੀ ਦਊਂਗੀ ਦੱਸ। ਕੁਲਫੀ ਵਾਲੇ ਨੇ ਬੁਲਾਇਆ, ਸ਼ਾਵਾ ਕੁਲਫੀ ਵਾਲੇ ਨੇ ਬੁਲਾਇਆ, ਸ਼ਾਵਾ ਤੇਰਾ ਬੂਹੇ ਅੱਗੇ ਲਾਇਆ, ਸ਼ਾਵਾ ਤੇਰਾ ਬੂਹੇ ਅੱਗੇ ਲਾਇਆ, ਸ਼ਾਵਾ ਉੱਤੋਂ ਆ ਗਿਆ ਮੇਰਾ ਸਹੁਰਾ, ਕਹਿੰਦਾ ਕਾਲਾ ਉੱਤੇ ਵਾਲਾ, ਕੁਲਫੀ ਵਾਲੇ ਨੇ ਬੁਲਾਇਆ, ਸ਼ਾਵਾ ਕੁਲਫੀ ਵਾਲੇ ਨੇ ਬੁਲਾਇਆ, ਸ਼ਾਵਾ।
ਮੇਰਾ ਨਾਂ ਹਰਪ੍ਰੀਤ ਸਿੰਘ ਜੀ। ਮੇਰਾ ਨਾਮ ਵਾਕਿਆ ਇੱਦਾਂ ਹੈ ਕਿ ਮੇਰਾ ਅੱਜ ਵਿਆਹ, ਸਾਰੇ ਰਿਸ਼ਤੇਦਾਰ ਆਏ ਆ ਅਤੇ
ਕਿੱਥੇ ਤੁਹਾਡੀ ਮੰਗਣੀ ਹੋਈ?
ਪੈਰ 'ਤੇ ਜਵਾਬ ਦੇ ਦਿੱਤਾ ਉਹਨਾਂ ਨੇ ਅਤੇ ਮੇਰਾ ਇਹ ਮੰਗਣੀ ਇੱਥੇ ਡਰੰਮਾਂ ਵਾਲੀ ਗਲੀ ਹੋਈ ਜੀ।
ਹੂੰ
ਕਿੰਨਾ ਚਿਰ ਪਹਿਲੇ ਤੁਹਾਡੀ ਇਹ ਮੰਗਣੀ ਹੋਈ ਆ?
ਅੱਠ ਅੱਠ ਨੌ ਮਹੀਨੇ ਹੋ ਗਏ ਜੀ ਹੋਏ ਨੂੰ। ਇਹਨਾਂ ਨੇ ਮੈਨੂੰ ਗੁੰਮਰਾਹ ਕੀਤਾ ਜੀ, ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ। ਹਾਂਜੀ।
ਤੇ ਹੁਣ ਤੁਹਾਨੂੰ ਕਦੋਂ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ?
ਉਹਨਾਂ ਨੇ ਜਵਾਬ ਦਿੱਤਾ ਇਹ ਕੁੜੀ ਉੱਦਾਂ ਚਲ ਗਈ ਹੈ ਘਰੋਂ, ਰਾਤ ਦੇ ਗਏ ਅਤੇ ਦਿਨ ਦਿਨੇ ਦੱਸਿਆ ਸਾਨੂੰ ਉਹਨਾਂ ਨੇ।
ਹੂੰ
ਗਏ ਰਾਤ ਦੇ, ਦਿਨੇ ਦੱਸਿਆ ਘਰਦਿਆਂ ਨੇ ਉਹਨਾਂ ਦੇ।
ਤੇ ਕਿਉਂ ਚਲ ਗਈ, ਦੱਸਿਆ ਉਹਨਾਂ?
ਹਾਂਜੀ। ਇੰਨਾ ਨਹੀਂ ਪਤਾ ਭਾਅ ਜੀ, ਦੱਸਿਆ ਨਹੀਂ ਕਿਉਂ।
ਕਿੰਨੀ ਦੇਰ ਤੁਹਾਡੀ ਮੰਗਣੀ ਰਹੀ ਸੀ?
ਅੱਠ ਨੌ ਮਹੀਨੇ ਹੋ ਗਏ।
ਤੇ ਉਦੋਂ ਕੋਈ ਗੱਲਬਾਤ ਨਹੀਂ ਤੁਹਾਡੇ ਪਰਿਵਾਰ ਦੇ ਨਾਲ?
ਨਹੀਂ, ਗੱਲ ਮੇਰੇ ਨਾਲ ਕਰਦੇ ਰਹੇ ਆ, ਉਹਨਾਂ ਨੇ ਦੱਸਿਆ ਨਹੀਂ ਮੈਨੂੰ ਪੂਰਾ, ਪ੍ਰੋਪਰ ਨਹੀਂ ਦੱਸਿਆ ਮਤਲਬ।
ਕੁੜੀ ਨਾਲ ਵੀ ਗੱਲ ਹੁੰਦੀ ਰਹੀ ਤੁਹਾਡੀ?
ਹਾਂਜੀ।
ਕੋਈ ਗੱਲਬਾਤ ਕੀ ਕਹਿੰਦੀ?
ਨਹੀਂ, ਉਹ ਤਾਂ ਕੁਛ ਨਹੀਂ ਆਂਦੇ, ਗੱਲ ਹੁੰਦੀ ਰਹੀ, ਹੁੰਦੀ ਸੀ ਮੇਰੀ ਗੱਲ ਉੱਦਾਂ ਨਾ, ਮੈਂ ਖੁੱਲ੍ਹ ਕੇ ਗੱਲ ਨਹੀਂ ਕਰਦੇ ਸੀ।
ਵਿਆਹ ਨਾਲ ਰਾਜੀ ਸੀ ਤੁਹਾਡੀ ਕੁੜੀ?
ਹਾਂਜੀ, ਵਿਆਹ ਨਾਲ ਰਾਜੀ ਸੀ ਪਹਿਲੋਂ। ਹਾਂਜੀ।
ਤੇ ਜਿਹੜਾ ਫੋਨ ਆਇਆ ਮੁੰਡੇ ਦਾ, ਉਹ ਕੀ ਮਾਮਲਾ?
ਉਹ ਉਹ ਯੂਪੀ ਤੋਂ ਕਹਿੰਦਾ ਮੈਂ ਬੋਲਦਾ ਹੈਗਾ ਵਾਂ ਅਤੇ ਹਾਂਜੀ, ਮੁੰਡੇ ਦਾ ਨਾਂ ਨਹੀਂ ਪਤਾ, ਕਹਿੰਦਾ ਮੈਂ ਯੂਪੀ ਤੋਂ ਬੋਲਦਾ ਵਾਂ ਅਤੇ ਮੈਨੇ ਕਿਸੇ ਨਾਲ ਗੱਲ, ਫੋਨ ਲਿਆ ਸੀ ਮੇਰਾ ਅਤੇ ਉਹਨੇ ਗੱਲ ਕੀਤੀ ਸੀ ਇੱਦਾਂ ਉਹਨਾਂ ਨਾਲ।
ਹੂੰ ਹੂੰ
ਹਾਂਜੀ।
ਕੀ ਕਹਿੰਦਾ ਸੀ?
ਕੀ ਕਹਿੰਦਾ ਉਹ?
ਪਹਿਲਾਂ ਫੋਨ ਆਂਦ ਆਇਆ, ਕਹਿੰਦਾ ਇਹ ਮਤਲਬ ਤੁਸੀਂ ਰਿਸ਼ਤਾ ਛੱਡ ਦਿਓ, ਇਹ ਪਹਿਲਾਂ ਵੀ ਕੁੜੀ ਮੇਰੇ ਨਾਲ ਮੇਰੀ ਫਰੈਂਡਸ਼ਿਪ ਰਹੀ ਅਤੇ ਤੁਸੀਂ ਰਿਸ਼ਤਾ ਤੋੜ ਦਿਓ, ਇੱਦਾਂ ਆਂਦਾ ਮੁੰਡਾ।
ਹੂੰ ਹੂੰ ਹੂੰ।
ਮੁੰਡੇ ਦਾ ਨਾਂ ਨਹੀਂ ਪਤਾ ਜੀ।
ਨਹੀਂ ਉਹਨੇ ਕੋਈ।
ਰੇ ਰੇ ਕਿਰਨਦੀਪ ਕੌਰ।
ਕੁੜੀ ਦਾ ਕੀ ਨਾਮ ਜਿਹਨਾਂ ਤੁਹਾਡੀ ਮੰਗਣੀ ਹੋਈ ਹੈ? ਅੱਛਾ ਜੀ, ਤੇ ਕੀ ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਪਰਿਵਾਰ ਵੱਲੋਂ ਅੱਜ?
ਹਾਂਜੀ। ਤਿਆਰੀਆਂ ਭਾਈ ਸਾਰੀਆਂ ਹੋਈਆਂ ਸੀ, ਹਲਵਾਈ ਵੀ ਲੱਗੇ, ਟੈਂਟ ਲੱਗਾ ਸੀ।
ਹਲਵਾਈ ਵੀ ਲੱਗੇ ਸੀ, ਪ੍ਰਾਹੁਣੇ ਆਏ ਸਾਰੇ, ਸਾਰੇ ਪ੍ਰਾਹੁਣੇ ਆਏ ਆ। ਹਾਂਜੀ, ਮੇਰਾ ਨੁਕਸਾਨ ਹੋਇਆ ਜੀ।
ਤੇ ਕਿਰਨ ਦੀ ਮਾਂ ਨਾਲ ਗੱਲ ਹੋਈ ਤੁਹਾਡੀ ਕਦੀ?
ਹਾਂਜੀ, ਉਹਨਾਂ ਨਾਲ ਗੱਲ ਵੀ ਹੁੰਦੀ ਆ।
ਕੀ ਕਹਿੰਦੇ?
ਉਹ ਤੇ ਆਂਦੇ ਮਤਲਬ
ਅੱਜ ਕੀ ਹੋਇਆ ਤੁਸੀਂ ਅੱਜ ਕੀ ਕਹਿੰਦੇ ਜੋ ਚਲ ਗਈ ਆ?
ਅੱਜ ਉਹਨਾਂ ਨੇ ਇਹ ਕਿਹਾ ਕੁ- ਕੁੜੀ ਘਰੋਂ ਚਲ ਗਈ ਆ ਅਤੇ ਤੁਸੀਂ ਦੋ ਤਿੰਨ ਦਿਨ ਠਹਿਰ ਕੇ ਆਪਣਾ ਪ੍ਰੋਗਰਾਮ ਕਰ ਲਿਓ, ਇੱਦਾਂ ਆਂਦੇ ਹੋ।
ਤੇ ਜਿਹੜਾ ਅੱਜ ਕੰਮ ਹੋਇਆ ਹੈ, ਤੁਹਾਨੂੰ ਲੱਗਦਾ ਵੀ ਕੁੜੀ ਦਾ ਚ- ਚੱਕਰ ਸੀ ਉਹ ਮੁੰਡਾ ਯੂਪੀ ਵਾਲੇ ਨਾਲ?
ਨਹੀਂ, ਪਹਿਲੋਂ ਨਹੀਂ ਲੱਗਦਾ, ਇਹਨਾਂ ਨੇ ਬਾਅਦ 'ਚੋਂ ਦੱਸਿਆ ਮੈਨੂੰ।
ਬਾਅਦ ਚ ਦੱਸਿਆ?
ਹਾਂਜੀ।
ਤੁਹਾਨੂੰ ਮੁੰਡੇ ਦੇ ਆਉਣ ਤੇ ਸ਼ੱਕ ਹੋਇਆ ਹੋਣਾ ਜ਼ਿਆਦਾ।
ਹਾਂਜੀ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਕਿ ਇਨਸਾਫ ਚਾਹੀਦਾ ਤੇ ਸਾਨੂੰ।
ਕੀ ਨਾਮ ਜੀ?
ਵੇਖੋ ਵੀਰ ਜੀ, ਪਹਿਲਾਂ ਤੇ ਸਾਡੇ ਨਾਲ ਵੀਰ ਨਾਲ ਬਹੁਤ ਮਾੜੀ ਹੋਈ ਆ, ਸਾਡੇ ਭਰਾ ਨਾਲ। ਅੱਜ ਇਹਦਾ ਸਗਨ ਸੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਇਹ ਮੁੰਡੇ ਨਾਲ, ਸਾਨੂੰ ਮਤਲਬ ਫਰਾਡ ਕੀਤਾ ਵਾ ਇਸ ਬੰਦੇ ਨਾਲ। ਸਾਡੇ ਸਾਰੇ ਰਿਸ਼ਤੇਦਾਰ, ਜਿੰਨੇ ਸਾਡੇ ਭੈਣ ਭਰਾ, ਸਾਡੀਆਂ ਤਿਆਰੀਆਂ, ਅਸੀਂ ਸਭ ਕੁਝ ਕਰਕੇ ਬੈਠੇ ਹਾਂ ਇੱਥੇ, ਤੇ ਸਾਨੂੰ ਸਾਨੂੰ ਦਿਨੇ ਪੰਜ ਵਜੇ ਤੜਕੇ ਫੋਨ ਕਰਕੇ ਕਹਿੰਦੇ ਵੀ ਕੁੜੀ ਹੈ ਨਹੀਂ ਇੱਥੇ, ਕੁੜੀ ਕਿਤੇ ਭੱਜ ਗਈ ਆ।
ਭੱਜ ਗਈ ਹੈ? ਅੱਛਾ ਜੀ।
ਦੇਖੋ ਜੀ,
ਪਰਿਵਾਰ ਨੇ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਹਰ ਚੱਕਰ ਹੈ ਜਾਂ ਕੁੜੀ ਨੇ?
ਨਾ ਜੀ, ਕੁਛ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ, ਸਾਡੀ ਗੱਲ ਕੋਈ ਹੁੰਦੀ ਰਹੀ। ਬਸ ਇਹਨਾਂ ਨੌਨ ਨਾਰਮਲ ਦੇ ਮੌਕੇ ਤੇ ਅੱਜ ਤੜਕੇ ਫੋਨ ਕਰਕੇ ਕਹਿਤਾ। ਤੁਸੀਂ ਵੇਖ ਸਕਦੇ ਹੋ ਜਿੰਨੀਆਂ ਤਿਆਰੀਆਂ, ਟੈਂਟ ਵਗੈਰਾ ਸਾਡੇ ਹਲਵਾਈ ਤੱਕ, ਬਾਹਰ ਤੰਦੂਰ ਤੱਕ ਪਏ ਆ, ਤੇ ਕਿੱਡੀ ਬਦਨਾਮੀ ਵਾਲੀ ਗੱਲ ਹੈ ਜਦੋਂ ਇੰਨਾ ਪਰਿਵਾਰ ਸਾਡਾ ਇਕੱਠਾ ਹੋਵੇ, ਸਗਨ ਦਾ ਕੰਮ ਹੋਵੇ ਅੱਜ। ਜੇ ਕੋਈ ਇਹੋ ਜਿਹੀ ਗੱਲ ਹੈਗੀ ਸੀ ਤਾਂ ਸਾਡੇ ਨਾਲ ਪਹਿਲਾਂ ਕਰ ਲੈਂਦੇ। ਅਸੀਂ ਇਹੋ ਇੱਥੋਂ ਤੱਕ
ਕਿ ਲੜਕੀ ਦਾ ਗੱਲਬਾਤ ਹੈਗੀ?
ਸਾਨੂੰ ਨਹੀਂ ਪਤਾ ਜੀ, ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਵੀ ਇਹ ਕੋਈ ਇਹੋ ਜਿਹੀ ਗੱਲ ਵੀ ਹੈਗੀ ਆ।
ਕਿੰਨੀ ਦੇਰ ਤੱਕ ਮੰਗਣੀ ਹੋਈ ਸੀ ਇਹਨਾਂ ਦੀ?
ਭਾਜੀ, ਛੇ ਸੱਤ ਮਹੀਨੇ ਹੋ ਗਏ ਜੀ, ਸੱਤ ਮਹੀਨੇ ਹੋ ਗਏ ਮੁੰਡਾ ਗੱਲ ਕਰਨ ਦਿਆ।
ਅੱਛਾ ਜੀ, ਤੇ ਕੁੜੀ ਵਾਲੇ ਕਿੱਥੋਂ ਦੇ ਆ?
ਕੁੜੀ ਵਾਲੇ ਹੈਗੇ ਬਾਈ ਨਿਊ ਅੰਮ੍ਰਿਤਸਰ, ਆਪਣਾ ਡਰਮ ਵਾਲੀ ਗਲੀ।
ਅੱਛਾ ਜੀ।
ਉੱਥੋਂ ਦੀ ਆ, ਸੁਲਤਾਨਵਿੰਡ ਰੋਡ।
ਤੇ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਕੁੜੀ ਵਾਲਿਆਂ ਨਾਲ?
ਹਾਂਜੀ, ਹੁੰਦੀ ਆ। ਇਹਦਾ ਅਹ, ਕਰਦਾ ਰਿਹਾ, ਆਪਣੀ ਸੱਸ ਨਾਲ ਗੱਲ ਕਰਦਾ ਰਿਹਾ। ਉਦੋਂ ਕੋਈ ਉਦੋਂ ਕੋਈ ਗੱਲ ਕਰਦੇ ਤੇ ਸ਼ਾਇਦ ਨਹੀਂ ਕੋਈ ਰਾਹ। ਅੱਜ ਮੌਕੇ ਤੇ ਵੇਖੋ ਤੁਸੀਂ ਆਹ ਕੀ ਕੀਤਾ ਨਾ, ਇਹ ਗੱਲ ਚੰਗੀ ਥੋੜੀ। ਅਸੀਂ ਚੰਗੇ ਉਹਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਦੇ ਕਿ ਗਾਂਹ ਕੋਈ ਇਹੋ ਜਿਹੇ ਬੰਦੇ ਨੂੰ ਫਸਾ ਨਾ ਸਕਣ। ਠੀਕ ਹੈ ਜੀ, ਇਹ ਕਦੀ ਵੀ ਇਹੋ ਜਿਹੇ ਕਦੀ ਨਹੀਂ ਕਿਸੇ ਨਾਲ ਕੰਮ ਹੋਣਾ ਚਾਹੀਦਾ ਜੋ ਅੱਜ ਕੰਮ ਹੋਇਆ। ਸਾਰਾ ਸਾਰਾ ਰਹਿੰਦਾ ਸਾਡੀ ਫੈਮਿਲੀ 'ਚ ਬਦਨਾਮੀ ਹੋਈ। ਇੰਨੇ ਸਾਡੀ ਫੈਮਿਲੀ ਆਈ ਇੱਥੇ, ਲੋਕੀ ਵੇਖਣ ਵਿਆਹ ਆਏ ਸੀ ਤੇ ਕੰਮ ਸਾਡੇ ਨਾਲ ਆਹ ਹੁੰਦੇ ਹੁਣ ਇੱਥੇ ਆਣਗੇ। ਤਾਂ ਅਸੀਂ ਇਹੋ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲ ਵੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਦਬੋਚਿਆ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਤੇ।
ਗਏ ਤੁਸੀਂ ਹੁਣ ਜੀ?
ਥਾਣੇ ਗਏ ਜੀ।
ਸਾਡੇ ਕੋਲ ਹਰਪ੍ਰੀਤ ਸਿੰਘ ਅ, ਪੁੱਤਰ ਸੁਵਿੰਦਰ ਸਿੰਘ ਖਾਪੜਖੇੜੀ ਤੋਂ ਦਰਖਾਸਤ ਆਈ ਆ ਵੀ ਅੱਜ ਵਿਆਹ ਸੀਗਾ ਤੇ ਉਹ ਅ, ਇਹਨਾਂ ਨੇ ਹੁਣੇ ਦਰਖਾਸਤ ਦਿੱਤੀ ਆ ਵੀ ਕੁੜੀ ਜਿਹੜੀ ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਤੇ ਉਹ ਹੁਣੇ ਦਰਖਾਸਤ ਆਈ, ਜੋ ਬਣਦੀ ਕਾਰਵਾਈ ਅਸੀਂ ਉਹ ਕੀਤੀ ਜਾਊ।
ਫਿਲਹਾਲ ਕੁੜੀ ਵਾਲਿਆਂ ਨਾਲ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੂੰ ਅ, ਫੋਨ ਕੀਤਾ ਵਾ, ਉਹ ਕਹਿੰਦੇ ਅਸੀਂ ਆ ਰਹੇ ਆ ਤੇ ਦੋਵਾਂ ਪਰਿਵਾਰਾਂ ਨੂੰ ਪੁੱਛ ਕੇ ਜੋ ਬਣਦੀ ਕਾਰਵਾਈ ਮਿਲੇਗਾ ਜੀ, ਬਣਦੀ ਕਾਰਵਾਈ ਕੀਤੀ ਜਾਊ।
ਇਨਸਾਫ਼ ਮਿਲੇਗਾ ਪਰਿਵਾਰ ਨੂੰ ਜੀ?